ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹੀ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਹੋਵਣ। ਆਓ ਬਾਬਾ ਜੀ ਦੇ ਬਾਰੇ ਇੱਕ ਲਿਖੀ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰ ਰਿਹਾ ਹਾਂ। ਸੱਚੇ ਬੰਦੇ ਦੇ ਨਾਲ ਬੰਦੇ ਥੋੜੇ ਦੇਖੇ ਮੈਂ, ਉਹ ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਧਰਮ ਸਥਾਨੀ ਜਾਂਦੇ ਪੁੰਨ ਤੇ ਦਾਨ ਬਥੇਰਾ ਏ, ਨਾ ਅੰਦਰ ਕੋਈ ਚਾਨਣ ਅਗਿਆਨ ਹਨੇਰਾ ਏ। ਮਿਹਨਤ ਦਾ ਹੱਕ ਮਾਰਨ ਦਿਲ ਦੇ ਸੌੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਸੁਲਤਾਨਪੁਰੇ ਵਿੱਚ ਤੇਰਾਂ ਤੇਰਾਂ ਤੋਲਿਆ ਬਾਬੇ ਨੇ, ਓਏ ਬਾਬਰ ਸਾਵੇਂ ਜਾ ਕੇ ਵੀ ਸੱਚ ਬੋਲਿਆ ਬਾਬੇ ਨੇ। ਸਿੱਧ ਪੀਰ ਤੇ ਜੋਗੀ ਡਰੇ ਭਗੌੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਪੁੱਤਰ ਬਾਗੀ ਹੋ ਗਏ ਨਾਨਕ ਦੀਆਂ ਰਾਹਾਂ ਤੋਂ, ਉਹ ਲਹਿਣਾ ਵਾਰਸ ਬਣਿਆ ਪਿਆਰਾ ਸੀ ਸਾਹਾਂ ਤੋਂ। ਸ਼ਮਾ ਉੱਤੇ ਕੁਰਬਾਨ ਹੁੰਦੇ ਮੈਂ, ਸ਼ਮਾ ਉੱਤੇ ਕੁਰਬਾਨ ਹੁੰਦੇ ਬਸ ਭੌਰੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਤਵੀਆਂ ਉੱਤੇ ਰੜਨਾ ਪੈਂਦਾ, ਨੀਹਾਂ ਦੇ ਵਿੱਚ ਖੜਨਾ ਪੈਂਦਾ, ਚੌਂਕ ਚਾਂਦਨੀ ਵਾਲੇ ਅੰਦਰ ਕੁਰਬਾਨ ਸੀਸ ਨੂੰ ਕਰਨਾ ਪੈਂਦਾ। ਲਾਸ਼ ਬਾਬੇ ਦੀ ਲੱਭਿਓ ਨਾਹੀ, ਇੰਨੇ ਲੋਹੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ।
ਲੋਕਾਚਾਰੀ ਛੱਡ ਕੇ ਆ ਜਿਓ, ਹੰਕਾਰ ਦਾ ਕਿੱਲਾ ਕੱਢ ਕੇ ਆ ਜਿਓ। ਬਾਬਾ ਜੀ ਤਾਂ ਪਏ ਉਡੀਕਣ, ਫਾਹੀਆਂ ਵਹਿਮ ਦੀਆਂ ਵੱਢ ਕੇ ਆ ਜਿਓ। ਪੱਥਰ ਦਿਲ ਜੇ ਵਲੀ ਕੰਧਾਰੀ ਮੋੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਲਾਲੋ ਦੇ ਘਰ ਜਾ ਕੇ ਰੁੱਖੀ ਮਿੱਸੀ ਖਾ ਲੈਂਦਾ, ਮਲਕ ਭਾਗੋ ਦੇ ਮਾਲ ਪੂੜੇ ਨੂੰ ਠੋਕਰ ਲਾ ਦਿੰਦਾ। ਇੱਕ ਪਾਸੇ ਸੀ ਦੁੱਧ ਤੇ ਖੂਨ ਨਿਚੋੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਪਾਈਆਂ ਪੈੜਾਂ ਤੇ ਹੀ ਚੱਲਣਾ, ਉਹ ਜਾ ਕੇ ਦਰ ਬਾਬੇ ਦਾ ਮੱਲਣਾ। ਜੀਵਨ ਆਪਣਾ ਸਫਲ ਬਣਾ ਲਓ, ਉਹ ਸ਼ਬਦਾਂ ਵਾਲੀ ਧੂੜੀ ਨਹਾ ਲਓ। ਕੌਡੇ ਰਾਕਸ਼ ਵਰਗੇ ਬੰਦੇ ਹੋੜੇ ਦੇਖੇ ਮੈਂ, ਓਏ ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਸੱਚੇ ਬੰਦੇ ਦੇ ਨਾਲ ਬੰਦੇ ਥੋੜੇ ਦੇਖੇ ਮੈਂ, ਬਾਬੇ ਨਾਨਕ ਦੇ ਵੀ ਪੈਂਦੇ ਰੋੜੇ ਦੇਖੇ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।